ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ ਦਸ ਵਜੇ ਦਾ, ਦਸ ਵੱਜ ਗਏ ਤੇ ਮੈਂ ਹੁਣ ਆਪਣੇ ਹੇਅਰ ਵਾਸ਼ ਕਰਕੇ ਹਟੀ ਹਾਂ। ਸਵੇਰੇ ਖਾਣਾ ਖੂਣੇ ਦਾ ਕੰਮ ਖਤਮ ਹੋ ਗਿਆ। ਅੱਜ ਖਾਣੇ ਦਾ ਕੰਮ ਜਲਦੀ ਖਤਮ ਹੋ ਗਿਆ ਸੀਗਾ, ਇਸ ਕਰਕੇ ਮੈਨੂੰ ਵੀ ਨਹਾਉਣ ਦਾ ਟਾਈਮ, ਉਹ ਤਾਂ ਮੈਂ ਆਪਦੇ ਐਕਚੁਅਲ ਟਾਈਮ ਤੋਂ ਲੇਟ ਹੋ ਗਈ, ਪਰ ਫਿਰ ਵੀ ਮੈਂ ਦਸ ਵਜੇ ਨੂੰ ਮੈਂ ਸਾਰਾ ਕਿਚਨ ਦਾ ਕੰਮ ਖਤਮ ਕਰਕੇ ਮੈਂ ਨਹਾ ਵੀ ਲਈ। ਹੁਣ ਹੇਅਰ ਵਾਸ਼ ਕਰਕੇ ਹਟੀ ਸੀ, ਥੋੜ੍ਹਾ ਜਿਹਾ ਬਾਹਰ ਧੁੱਪੇ ਹੇਅਰ ਡਰਾਈ ਕਰਕੇ ਇੱਦਾਂ ਫਿੰਗਰਸ ਨਾਲ ਅਲੱਗ-ਅਲੱਗ ਕਰਕੇ ਹੁਣ ਮੈਂ ਲਗਾ ਰਹੀ ਹਾਂ। ਇਹ 'ਤੇ ਥੋੜ੍ਹਾ ਜਿਹਾ ਤੇਲ ਲਾਉਂਦੀ ਹੁੰਦੀ ਹਾਂ, ਬਦਾਮ ਦਾ ਤੇਲ, ਬਿਲਕੁਲ ਪਿਓਰ ਬਦਾਮ ਦਾ ਆਇਲ ਹੈ, ਕਿਸੇ ਕੰਪਨੀ ਦਾ ਆਇਲ ਨਹੀਂ ਹੈਗਾ। ਹਲਕਾ ਜਿਹਾ ਬਸ ਲਾ ਕੇ, ਜਿੰਨਾ ਇੱਕ ਵਾਰ 'ਚ ਲੱਗ ਗਿਆ ਲੱਗ ਗਿਆ। ਸਾਰੇ ਵਾਲਾਂ 'ਚ ਮੈਂ ਲਾਉਂਦੀ ਹਾਂ ਤੇ ਸਕੈਲਪ 'ਤੇ ਲਾਉਂਦੀ ਹੁੰਦੀ ਹਾਂ, ਕਿਉਂਕਿ ਮੈਂ ਵਾਲਾਂ 'ਚ ਕੋਈ ਕੰਡੀਸ਼ਨਰ ਵਗੈਰਾ ਕੁਛ ਨਹੀਂ ਯੂਜ਼ ਕਰਦੀ। ਆਹੀ ਮੇਰਾ ਕੰਡੀਸ਼ਨਰ ਹੈ, ਇਹਦੇ ਨਾਲ ਵਾਲ ਬਿਲਕੁਲ ਤੁਹਾਡੇ ਮੁਲਾਇਮ ਹੋ ਜਾਣਗੇ, ਬਾਹਰ ਵਾਲ ਝੜਦੇ ਵੀ ਨਹੀਂ। ਤੁਸੀਂ ਕੋਮ ਕਰੋਗੇ ਨਾ, ਤੁਸੀਂ ਦੇਖੋਗੇ ਜਦ ਤੱਕ ਤੁਸੀਂ ਨੈਕਸਟ ਹੇਅਰ ਵਾਸ਼ ਨਹੀਂ ਕਰਦੇ ਵੀ ਜਿਵੇਂ ਜਿਵੇਂ ਕੋਮ ਕਰੋਗੇ ਤੁਹਾਡੇ ਵਾਲ ਬਹੁਤ ਘੱਟ ਗਿਰਨਗੇ। ਮੇਰਾ ਤਾਂ ਇਹੀ ਤਰੀਕਾ, ਕੋਈ ਕੰਡੀਸ਼ਨਰ ਨਹੀਂ ਯੂਜ਼ ਕਰਦੀ, ਸਿਰਫ ਸ਼ੈਂਪੂ ਯੂਜ਼ ਕਰਦੀ ਹਾਂ ਵਾਲਾਂ 'ਚ ਮੈਂ। ਚਲੋ ਸ਼ੈਂਪੂ ਤਾਂ ਆਪਾਂ ਯੂਜ਼ ਕਰਨਾ ਹੀ ਹੁੰਦਾ, ਕਿਉਂਕਿ ਸ਼ੈਂਪੂ ਨਾਲ ਹੀ ਵਾਲ ਆਪਣੇ ਕਲੀਨ ਹੋਣਗੇ। ਇੱਕ ਸਿਰਫ ਕਲੀਨਿੰਗ ਪਰਪਸ ਲਈ ਹੁੰਦਾ ਸ਼ੈਂਪੂ, ਨਾ ਤਾਂ ਆਪਣਾ ਸ਼ੈਂਪੂ ਕੋਈ ਵਾਲ ਲੰਬੇ ਕਰੇ ਹੈ ਨਾ, ਨਾ ਕੋਈ ਇਹ 'ਚ ਉਹ ਕਰੇ ਵੀ ਜੇ ਵਾਲ ਝੜਦੇ ਆ ਰੁਕ ਜਾਣਗੇ, ਨਹੀਂ। ਸ਼ੈਂਪੂ ਹੁੰਦਾ ਸਿਰਫ ਕਲੀਨਿੰਗ ਪਰਪਸ ਲਈ ਕਿ ਆਪਣੀ ਵਾਲ ਕਲੀਨ ਹੋ ਜਾਣ, ਉਹਨਾਂ ਦੀ ਮੈਲ ਨਿਕਲ ਜੇ, ਬਸ ਇਸ ਪਰਪਸ ਲਈ ਹੁੰਦਾ। ਕੋਈ ਮਰਜ਼ੀ ਸ਼ੈਂਪੂ ਲੈ ਲਓ, ਹਰ ਇੱਕ ਸ਼ੈਂਪੂ 'ਚ ਕੈਮੀਕਲ ਨੇ, ਕਿਸ 'ਚ ਘੱਟ ਕਿਸ 'ਚ ਵੱਧ ਬਸ। ਉਸ ਤੋਂ ਬਾਅਦ ਫਿਰ ਮੈਂ ਆਪਣਾ ਵਾਲ ਦੇ ਫਿੰਗਰਸ ਨਾਲ ਅਲੱਗ ਅਲੱਗ ਕਰਕੇ ਥੋੜ੍ਹਾ ਜਿਹਾ ਮੈਂ ਆਪਣਾ ਆਹ ਬਦਾਮ ਵਾਲਾ ਜਿਹੜਾ ਆਇਲ ਉਹ ਲਾਉਂਦੀ ਹੁੰਦੀ ਹਾਂ। ਅਤੇ ਗਿੱਲੇ ਜਿਹੇ ਵਾਲਾਂ 'ਚ ਪਾਣੀ ਨਿਕਲ ਜੇ ਵਾਲਾਂ ਦਾ, ਪਰ ਵਾਲ ਸਟਿਲ ਗਿੱਲੇ ਹੋਣ, ਬਸ ਇਹ ਲਾਉਂਦੀ ਹੁੰਦੀ ਹਾਂ। ਆਹੀ ਮੇਰਾ ਰੂਟੀਨ ਆ ਹੇਅਰ ਕੇਅਰ ਦਾ। ਜਾਂ ਨਹਾਉਣ ਤੋਂ ਪਹਿਲਾਂ ਮੈਂ ਹੇਅਰ ਆਇਲਿੰਗ ਕਰ ਲੈਂਦੀ ਹੁੰਦੀ ਹਾਂ, ਕਦੇ ਕਦੇ ਦਹੀਂ ਵੀ ਲਾ ਲੈਂਦੀ ਹੁੰਦੀ ਹਾਂ, ਦਹੀਂ 'ਚ ਬੇਸਣ ਪਾ ਕੇ, ਬਸ ਆਹੀ ਮੇਰੀ ਹੇਅਰ ਕੇਅਰ ਆ। ਬਾਕੀ ਐਕਚੁਅਲੀ ਵਾਲਾਂ ਦਾ ਕੀ ਹੁੰਦਾ ਨਾ, ਕੋਈ ਵੀ ਸਾਬਣ, ਸ਼ੈਂਪੂ, ਕੋਈ ਕੰਡੀਸ਼ਨਰ ਕੁਛ ਨਹੀਂ ਤੁਹਾਡੇ ਵਾਲ ਲੰਬੇ ਕਰੂਗਾ, ਸਟਰੋਂਗ ਕਰੂਗਾ, ਅਨਲੈਸ ਤੁਸੀਂ ਆਪਣੀ ਡਾਈਟ ਨਹੀਂ ਸਹੀ ਰੱਖੋਗੇ, ਹੈ ਨਾ। ਜੇ ਤੁਸੀਂ ਸਟਰੈਸ ਬਹੁਤ ਜ਼ਿਆਦਾ ਲੈ ਰਹੇ ਹੋ, ਤੁਸੀਂ ਠੀਕ ਨਹੀਂ ਹੈਗੇ, ਤਾਂ ਵੀ ਤੁਹਾਡੇ ਹੇਅਰ ਹੇਅਰਸ 'ਤੇ ਇਫੈਕਟ ਹੋਊਗਾ, ਹੇਅਰ ਫੋਲ ਹੋਊਗੀ। ਅਤੇ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ P C O D, P C O S ਜਾਂ ਕੋਈ ਥਾਇਰਾਇਡ, ਤਾਂ ਵੀ ਵਾਲਾਂ 'ਤੇ ਇਫੈਕਟ ਹੁੰਦਾ ਉਹਦਾ। ਅਤੇ ਆਪਣੀ ਡਾਈਟ ਸਹੀ ਰੱਖੋ, ਖੁਸ਼ ਰਹੋ, ਚੰਗੀ ਨੀਂਦ ਲਵੋ, ਇਹੀ ਹੁੰਦਾ ਡਾਈਟ। ਜਦ ਤੁਸੀਂ ਬਾਹਰੋਂ ਕਿਸੇ ਨੂੰ ਕਿਵੇਂ ਟਰੀਟ ਕਰੋਗੇ ਜਦੋਂ ਤੁਸੀਂ ਅੰਦਰੋਂ ਸਹੀ ਨਹੀਂ ਹੈਗੇ, ਡਾਈਟ ਤੁਹਾਡੀ ਸਹੀ ਨਹੀਂ ਹੈਗੀ। ਕੋਈ ਵੀ ਚੀਜ਼ ਹੈ ਡਾਈਟ ਨਾਲ ਸੰਬੰਧਿਤ ਆ, ਕੋਈ ਤੁਹਾਡੀ ਡਾਈਜੈਸ਼ਨ ਪ੍ਰੋਬਲਮ ਆ, ਤੁਹਾਡੀ ਗਟ ਹੈਲਥ ਆ, ਥੋੜ੍ਹਾ ਫੇਸ 'ਤੇ ਏਕਨੇ ਹੋ ਰਹੇ ਨੇ, ਹੇਅਰ ਫੋਲ ਹੋ ਰਹੀ ਆ, ਡਾਈਟ ਨਾਲ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ। ਅਤੇ ਕੋਈ ਆਪਾਂ ਕਈ ਵਾਰ ਕਿਸੇ ਨੂੰ ਪੁੱਛ ਲੈਂਦੇ, ਤੂੰ ਸ਼ੈਂਪੂ ਕਿਹੜਾ ਯੂਜ਼ ਕਰਦੀ ਆ, ਤੂੰ ਕਿਹੜਾ ਯੂਜ਼ ਕਰਦੀ, ਤੇਰੇ ਵਾਲ ਬਹੁਤ ਵਧੀਆ ਨੇ, ਬਹੁਤ ਲੰਬੇ ਨੇ। ਆਹੀ ਸ਼ੈਂਪੂ ਨਾਲ ਕੁਛ ਨਹੀਂ ਹੁੰਦਾ ਹੈਗਾ। ਜਾਂ ਤਾਂ ਆਪਣੇ ਪੇਰੈਂਟਸ 'ਤੇ ਜਾਂਦੇ ਹੁੰਦੇ ਨੇ ਵਾਲ ਵੀ, ਪੇਰੈਂਟਸ ਦੇ ਕਿੰਨੇ ਕੁ ਲੰਬੇ ਸਟਰੋਂਗ ਕਹੇ ਵਾਲ ਨੇ, ਜਾਂ ਫਿਰ ਤੁਹਾਡੀ ਹੇਅਰ ਕੇਅਰ ਰੂਟੀਨ 'ਤੇ ਜਾਂ ਤੁਹਾਡੀ ਡਾਈਟ 'ਤੇ। ਮੇਰਾ ਤਾਂ ਇਹੀ ਮੰਨਣਾ ਗਾ। ਚਲੋ ਜੀ, ਆਇਲਿੰਗ ਹੋ ਗਈ, ਹੁਣ ਪਾਉਣੀ ਆ ਮਸ਼ੀਨ 'ਚ ਮੈਂ ਕੱਪੜੇ।
ਸੈਮੀ ਮਸ਼ੀਨ 'ਚ ਧੋਣ ਕੱਪੜੇ, ਥੋੜ੍ਹੇ ਜਿਹੇ ਮੇਰੇ ਸੂਟ ਨੇ ਜਿਨ੍ਹਾਂ ਦਾ ਰੰਗ ਉਤਰਦਾ, ਉਹ ਮੈਨੂੰ ਅਲੱਗ ਤੋਂ ਧੋਣੇ ਪੈਂਦੇ ਨੇ। ਕੀ ਕਰਾਂ? ਜੇ ਨਹੀਂ ਸੂਟ ਪਾਉਂਦੇ ਫਿਰ ਹੰਢਦੇ ਨੇ, ਜੇ ਸੂਟ ਪਾਉਂਦੇ ਤਾਂ ਫਿਰ ਉਹ ਅਲੱਗ ਅਲੱਗ ਤੋਂ ਧੋਣੇ ਪੈਂਦੇ ਨੇ, ਕਿਉਂਕਿ ਰੰਗ ਕਿਸੇ ਨਾ ਕਿਸੇ ਦਾ ਉਤਰਦਾ ਹੀ ਹੁੰਦਾ, ਲਾਈਨਿੰਗ ਲੱਗੀ ਹੁੰਦੀ, ਆਹ ਪ੍ਰੋਬਲਮ ਆਉਂਦੀ ਮੈਨੂੰ ਤਾਂ। ਜੇ ਨਹੀਂ ਸੂਟ ਪਾਓ, ਪਜਾਮੇ ਟੀ ਸ਼ਰਟਾਂ ਪਾਓ, ਫਿਰ ਸੂਟ ਨਹੀਂ ਹੰਢਦੇ ਹੈਗੇ। ਚਲੋ ਜੀ, ਹੁਣ ਮਸ਼ੀਨ 'ਚ ਧੋਣੇ ਆ ਕੱਪੜੇ। ਮੇਰਾ ਨਹਾਉਣ ਧੋਣ ਦਾ ਰੂਟੀਨ ਹੋ ਗਿਆ, ਸ਼ੂ ਸੌਕਸ ਰਹਿ ਗਏ ਪਾਉਣ ਵਾਲੇ, ਬਸ ਉਹ ਪਾਉਂਗੀ ਹੁਣ। ਚੱਲੀਏ ਬਾਹਰ, ਧੁੱਪੇ ਨਾਲ ਬਾਲ ਸੁੱਕੇ ਨੇ, ਨਾਲੇ ਆਪਦਾ ਕੰਮ ਕਰ ਲੈਂਦੀ ਹਾਂ। ਕੱਪੜੇ ਧੋਤੇ, ਅੱਜ ਤਾਂ ਮੇਰੇ ਸੂਟ ਚਮਕਣਗੇ। ਮੈਂ ਆਪਣੇ ਸੂਟ ਅੱਡ ਹੀ ਧੋਣੀ ਹੁੰਦੀ ਸੈਮੀ ਮਸ਼ੀਨ 'ਚ, ਫੁੱਲੀ 'ਚ ਪਾ ਹੀ ਨਹੀਂ ਸਕਦੀ। ਮੈਨੂੰ ਫਿਰ ਐਂ ਡਰ ਹੁੰਦਾ ਵੀ ਹਲਕਾ ਜਿਹਾ ਵੀ ਪਾ ਚੜ੍ਹ ਕੇ ਕਿਸੇ ਕੱਪੜੇ ਨੂੰ ਖਰਾਬ ਹੋ ਜਾਣਗੇ। ਫਿਰ ਮੈਂ ਸੈਮੀ 'ਚ ਹੀ ਅਲੱਗ ਹੀ ਧੋਣੀ ਹੁੰਦੀ ਇਹਨਾਂ ਨੂੰ। ਅਤੇ ਇੱਧਰ ਧੋਤਾ ਦਵਿੰਦਰ ਦਾ ਕਾਰ ਵਾਲਾ ਡਸਟਿੰਗ ਵਾਲਾ, ਉਹ ਡੰਡੇ ਤੋਂ ਕੱਪੜਾ ਜਿਹਾ ਉਤਾਰਿਆ ਸੀ ਡਸਟਰ, ਆਹ ਧੋਤਾ, ਇੰਨੀ ਗੰਦਗੀ ਨਿਕਲੀ ਮੈਲ। ਪਹਿਲਾਂ ਮੈਂ ਬਾਲਟੀ 'ਚ ਪਾਣੀ ਪਾ ਪਾ ਧੋਤਾ ਇਹਦੇ ਵਿੱਚ ਸਿੰਪਲ ਪਾਣੀ, ਫਿਰ ਸਰਫ ਪਾ ਪਾ ਧੋਤਾ। ਐਂ ਅਲੱਗ ਅਲੱਗ ਜਿਹੇ ਕੱਪੜੇ ਧੋਣੇ ਨਾ ਔਖੇ ਹੋ ਜਾਂਦੇ ਨੇ, ਫਿਰ ਅਲੱਗ ਤੋਂ ਹੀ ਧੋਣੇ ਪੈਂਦੇ ਨੇ। ਇੱਕੋ ਜਿਹੇ ਕੱਪੜੇ ਹੋਣ ਤਾਂ ਇੱਕੋ ਜਿਹੇ ਤਾਂ ਮਸ਼ੀਨ 'ਚ ਪੈ ਜਾਣ। ਇਹ ਨਾ ਕਿਚਨ ਵਿੱਚ ਮਾਰਨਿੰਗ ਦਾ ਟਾਈਮ ਸੀ ਅਤੇ ਮੈਂ ਅੱਜ ਬਣਾ ਰਹੀ ਸੀ ਕੜ੍ਹੀ। ਕੜ੍ਹੀ ਵੀ ਪਕੌੜਿਆਂ ਵਾਲੀ ਬਣਾ ਰਹੀ ਸੀ, ਬਣਾ ਵੀ ਬਹੁਤ ਟਾਈਮ ਬਾਅਦ ਰਹੀ ਸੀ ਅਤੇ ਦਿਲ ਵੀ ਕਰ ਰਿਹਾ ਸੀ ਪਕੌੜਿਆਂ ਵਾਲੀ ਕੜ੍ਹੀ ਹੋਵੇ। ਇੱਕ ਸਾਈਡ 'ਤੇ ਪਤੀਲੀ ਵਿੱਚ ਮੈਂ ਰੱਖਤੀ ਕੜ੍ਹੀ ਕੜਨ ਵਾਸਤੇ, ਯਾਨੀ ਕਿ ਬੇਸਣ ਘੋਲ ਕੇ ਲੱਸੀ ਵਿੱਚ ਵਿੱਚ ਹਲਦੀ ਪਾ ਕੇ ਰੱਖਤਾ ਵੀ ਉਹ ਕੜ ਰਿਹਾ। ਇੱਕ ਸਾਈਡ 'ਤੇ ਮੈਂ ਪਕੌੜੇ ਕੱਢ ਰਹੀ ਹਾਂ ਕੜਾਹੀ ਵਿੱਚ ਅਤੇ ਤੜਕੇ ਲਈ ਮੇਰੀ ਚੋਪਿੰਗ ਕਰੀ ਪਈ ਆ। ਚੋਪਿੰਗ ਤੜਕੇ ਲਈ ਅਤੇ ਪਕੌੜਿਆਂ ਵਾਸਤੇ ਪਿਆਜ਼ ਆਲੂ ਮੈਂ ਸਵੇਰੇ ਚਾਹ ਬਣਦੀ ਬਣਦੀ ਦੇ ਸਾਈਡ 'ਤੇ ਇੱਕ ਸਾਈਡ 'ਤੇ ਕੱਟਤੇ ਸੀ, ਇੱਕ ਸਾਈਡ 'ਤੇ ਚਾਹ ਬਣ ਰਹੀ ਸੀ। ਅਤੇ ਚਾਹ ਪੀਣ ਤੋਂ ਬਾਅਦ ਮੈਂ ਰੱਖ ਲਈ ਸੀ ਕੜ੍ਹੀ ਬਣਨੀ। ਫਿਰ ਇਸ ਤਰ੍ਹਾਂ ਕੰਮ ਈਜ਼ੀ ਹੋ ਜਾਂਦਾ, ਦੋ ਪਾਸੇ ਆਪਣਾ ਕੰਮ ਹੋਈ ਜਾਂਦਾ। ਕੜ੍ਹੀ ਵੀ ਕੱਢ ਰਹੀ ਆ, ਅੱਧੀ ਕੁ ਤਾਂ ਐਂ ਕੱਢ ਜੂ ਮੇਰੇ ਪਕੌੜੇ ਬਣਾਉਂਦੇ ਬਣਾਉਂਦੇ, ਤੜਕਾ ਲਾਉਂਦੇ ਲਾਉਂਦੇ। ਉਸ ਤੋਂ ਬਾਅਦ ਮੈਂ ਬਾਅਦ ਵਿੱਚ ਮਿਕਸ ਕਰੂੰਗੀ। ਇੱਕ ਸਾਈਡ 'ਤੇ ਪਕੌੜੇ ਕੱਢ ਰਹੀ ਸੀ, ਸੇਮ ਕੜਾਹੀ ਵਿੱਚ ਮੈਂ ਕੜ੍ਹੀ ਬਣਾ ਲੂੰ ਜਿਹਦੇ ਵਿੱਚ ਪਕੌੜੇ ਕੱਢ ਰਹੀ, ਜਿਹੜਾ ਐਕਸਟਰਾ ਓਇਲ ਹੋਊਗਾ ਕੱਢ ਦੂੰਗੀ, ਥੋੜ੍ਹਾ ਜਿਹਾ ਤੜਕੇ ਵਾਸਤੇ ਰੱਖ ਲੂੰਗੀ। ਹੁਣ ਤਾਂ ਠੀਕ ਹੈ, ਕਈ ਵਾਰ ਮੈਂ ਕੜ੍ਹੀ ਸਿੰਪਲ ਤਰੀਕੇ ਨਾਲ ਬਣਾ ਲੈਂਦੀ ਹੁੰਦੀ ਵੀ ਤੜਕਾ ਲਗਾ ਕੇ ਤੁਸੀਂ ਮਗਰੋਂ ਬੇਸਣ ਘੋਲ ਕੇ ਪਾ ਦਿਓ। ਅਤੇ ਅੱਜ ਮੈਂ ਕਿਹਾ ਚੱਲ ਥੋੜ੍ਹਾ ਜਲਦੀ ਹੋ ਜੂਗਾ ਇਹ ਪ੍ਰੋਸੈਸ, ਨਹੀਂ ਤਾਂ ਮੈਨੂੰ ਟਾਈਮ ਬਹੁਤ ਲੱਗੂ। ਪਹਿਲਾਂ ਪਕੌੜੇ ਬਣਾਊਂ, ਤੜਕਾ ਲਾਊਂ, ਫਿਰ ਕੜ੍ਹੀ ਜੋ ਆਪਾਂ ਬਣਾਉਣੀ ਰੱਖ ਦੇਣਾ ਉਹਦੇ ਵਿੱਚ ਕੜਛੀ ਵੀ ਮਾਰਨੀ ਪੈਂਦੀ, ਜੇ ਆਪਾਂ ਛੱਡ ਦਾਂਗੇ ਤਾਂ ਨੀਚੇ ਲੱਗ ਜੂਗੀ ਨਾ। ਕਿੰਨਾ ਟਾਈਮ ਉੱਪਰ ਖੜ੍ਹਨਾ ਪੈਂਦਾ ਕੜ੍ਹੀ 'ਤੇ। ਬਸ ਮੈਨੂੰ ਇਹ ਚੀਜ਼ ਦੀ ਪ੍ਰੋਬਲਮ ਮੈਨੂੰ ਲੱਗਦੀ ਹੈ ਵੀ ਤੁਸੀਂ ਉੱਪਰ ਖੜ੍ਹ ਕੇ ਕੜਛੀ ਮਾਰੀ ਚਲੋ, ਫਿਰ ਤੁਸੀਂ ਬੰਨੇ ਜਾਂਦੇ ਹੋ ਉਹ ਕੰਮ ਨਾਲ, ਹੋਰ ਕੰਮ ਨਹੀਂ, ਹੋਰ ਕੰਮ 'ਤੇ ਹੱਥ ਹੀ ਨਹੀਂ ਪਾ ਸਕਦੇ ਹੈਗੇ। ਅਤੇ ਇੱਧਰ ਬਣ ਗਏ ਪਕੌੜੇ ਕ੍ਰਿਸਪੀ ਕ੍ਰਿਸਪੀ, ਵਿੱਚੋਂ ਥੋੜ੍ਹੇ ਜਿਹੇ ਖਾ ਵੀ ਲਏ, ਦਵਿੰਦਰ ਨੇ ਵੀ ਖਾ ਲਏ, ਦਵਿੰਦਰ ਜ਼ਿਆਦਾ ਖਾ ਗਏ, ਮੈਂ ਦੋ ਕੁ ਖਾਧੇ ਨੇ। ਅਤੇ ਇੱਧਰ ਕੜ ਰਹੀ ਆ ਕੜ੍ਹੀ, ਕੜ੍ਹੀ ਬਣਦੀ ਹੁੰਦੀ ਕੜ ਕੇ ਕੜ ਕੜ ਕੇ। ਇੱਧਰ ਕੜ੍ਹੀ ਮੈਂ ਵਿਸਕਰ ਨਾਲ ਵੀ ਉਹ ਫੈਂਟੀ ਜਾਂਦੀ, ਉਹਨੂੰ ਗੰਢਾਂ ਨਾ ਪੈਣ, ਕੜਛੀ ਮਾਰੀ ਜਾਂਦੀ ਤੱਕ ਸਾਈਡ 'ਤੇ ਨੀਚੇ ਸਾਈਡਾਂ 'ਤੇ ਕਿਤੇ ਵੀ ਨੀਚੇ ਲੱਗੇ ਨਾ, ਕੜਛੀ ਮਾਰੀ ਜਾਂਦੀ। ਦੋਨੇ ਪਾਸੇ ਹੱਥ ਚੱਲ ਰਹੇ ਸੀ, ਗੈਸ ਬਰਨਰ ਚੱਲ ਰਹੇ ਸੀਗੇ। ਕੜ੍ਹੀ ਹੁਣ ਬਣ ਚੁੱਕੀ ਆ। ਤੜਕਾ ਲਾ ਕੇ ਕੜਾਹੀ ਵਿੱਚ ਮੈਂ ਉਹ ਪਾਤੀ ਸੀ ਕੜ੍ਹੀ ਜਿਹੜੀ ਉਬਲ ਚੁੱਕੀ, ਬੋਇਲ ਹੋ ਚੁੱਕੀ, ਪੱਕ ਗਈ। ਅਤੇ ਹੁਣ ਲਾਸਟ 'ਤੇ ਪਾਉਂਗੀ ਪਕੌੜੇ, ਕਸੂਰੀ ਮੇਥੀ ਵੀ ਇਹਦੇ ਵਿੱਚ ਪਾਤੀ ਅਤੇ ਲਾਸਟ 'ਤੇ ਪਾ ਦੂੰਗੀ ਪਕੌੜੇ। ਬਹੁਤ ਟੇਸਟੀ ਕੜ੍ਹੀ ਬਣੀ ਸੀ, ਦਵਿੰਦਰ ਤਾਂ ਖੁਸ਼ ਹੋ ਗਏ ਖਾ ਕੇ, ਕਹਿੰਦੇ ਬਹੁਤ ਬਹੁਤ ਜ਼ਿਆਦਾ ਟੇਸਟੀ ਬਣੀ ਆ। ਫਿਰ ਦੁਪਹਿਰੇ ਮੈਂ ਬਣਾਈ ਸੀ ਕੜ੍ਹੀ ਨਾਲ ਚਾਵਲ, ਅਤੇ ਕਿਉਂਕਿ ਦੁਪਹਿਰੇ ਲੰਚ ਵਿੱਚ ਅਸੀਂ ਖਾਧੀ ਆ।
ਬਹੁਤ ਟੇਸਟੀ ਕੜੀ ਬਣੀ ਸੀ। ਕਾਫੀ ਟਾਈਮ ਬਾਅਦ ਜਦੋਂ ਬਣਾਈਏ ਨਾ, ਬਹੁਤ ਅੱਛੀ ਲੱਗਦੀ। ਅਸੀਂ ਕੜੀ ਘੱਟ ਬਣਾਉਂਦੇ ਹਾਂ, ਇਹ ਖਾਂਦੇ ਤਾਂ ਹੈਗੇ ਸਾਰੇ, ਇਹ ਨਹੀਂ ਖਾਂਦੇ ਨਹੀਂ, ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਟੇਕਿੰਗ ਪ੍ਰੋਸੈਸ ਲੱਗਦਾ।
ਲੈ ਮੈਂ ਆਪਣਾ ਬ੍ਰੇਕਫਾਸਟ ਰੈਡੀ, ਸੈਂਡਵਿਚ ਸਬਜ਼ੀਆਂ ਪਾ ਕੇ with a cup of coffee, ਨਾਲ ਹੌਟ ਕਾਫੀ। ਸੈਂਡਵਿਚ ਨਾਲ ਮੈਨੂੰ ਕਾਫੀ ਦਾ ਕੰਬੀਨੇਸ਼ਨ ਬਹੁਤ ਅੱਛਾ ਲੱਗਦਾ। ਹੁਣ ਆਪਾਂ ਕਰਦੇ ਆਪਣਾ ਬ੍ਰੇਕਫਾਸਟ।
ਟਾਈਮ ਹੋ ਗਿਆ ਸਵਾ ਦੋ ਦਾ ਤੇ ਮੈਂ ਕਰ ਰਹੀ ਇੱਧਰ ਕੱਪੜੇ ਪ੍ਰੈਸ। ਲੰਚ ਕਰ ਲਿਆ। ਕੜੀ ਬਹੁਤ ਟੇਸਟੀ ਲੱਗੀ, ਇੱਕ ਬਦਲਵੀਂ ਦਾਲ ਸਬਜ਼ੀ ਹੋ ਜਾਂਦੀ ਨਾਰਮਲ ਸਬਜ਼ੀਆਂ ਨਾਲੋਂ, ਬਹੁਤ ਟੇਸਟੀ ਲੱਗੀ ਕੜੀ। ਲੰਚ ਕਰਕੇ ਲੰਚ ਕਰਕੇ ਹਟੇ, ਦਵਿੰਦਰ ਆ ਗਏ ਘਰੇ, ਉਹ ਕਹਿੰਦੇ ਮੈਨੂੰ ਕੁਛ ਖਾਣ ਨੂੰ ਦੇ, ਉਹਨਾਂ ਨੂੰ ਖਵਾ ਪਿਆ ਕੇ ਹੁਣ ਮੈਂ ਇੱਧਰ ਕੱਪੜੇ ਪ੍ਰੈਸ ਕਰਨ ਲੱਗੀ। ਹਜੇ ਭਾਂਡੇ ਵੀ ਨਹੀਂ ਮੈਂ ਸਾਫ਼ ਕਰੇ, ਉਹ ਵੀ ਕਰੂੰਗਾ। ਚਲੋ ਪਹਿਲਾਂ ਕੱਪੜੇ ਪ੍ਰੈਸ ਕਰ ਲਾਂ। ਹੈਲਪਰ ਨੇ ਹੈਲਪਰ ਨੇ ਆਉਣਾ ਹੁਣ, ਉਹ ਕਹਿੰਦੀ ਸੀ ਮੈਂ ਢਾਈ ਤਿੰਨ ਕੁ ਵਜੇ ਤੱਕ ਮੈਂ ਆਉਂਗੀ। ਉਹਨੇ ਉੱਪਰਲੇ ਫਲੋਰ 'ਤੇ ਝਾੜੂ ਪੋਚਾ ਕਰਨਾ, ਉਹ ਉੱਪਰ ਝਾੜੂ ਪੋਚਾ ਕਰ ਲੂਗੀ, ਮੈਂ ਅੰਦਰ ਹਾਲ ਦੀ ਮੈਂ ਡਸਟਿੰਗ ਕਰ ਲੂੰਗੀ, ਥੋੜ੍ਹਾ ਬਹੁਤਾ ਵਾਸ਼ਰੂਮ ਕਲੀਨ ਕਰ ਲੂੰਗੀ। ਫਿਰ ਮੈਨੂੰ ਐਂ ਜਦੋਂ ਉਹ ਉੱਪਰ ਕੰਮ ਕਰਨ ਜਾਊਗੀ, ਮੈਂ ਵੀ ਉਹਦੀ ਉੱਪਰ ਜਿਹੜਾ ਕੰਮ ਕਰਨਾ ਉਹਦੀ ਕਰ ਲੂੰਗੀ। ਹਾਲੇ ਨੀਚੇ ਸਾਫ਼ ਸਫਾਈ ਸੌਖੀ ਹੋ ਜਾਂਦੀ, ਉੱਪਰ ਜਾ ਕੇ ਸਾਫ਼ ਸਫਾਈ ਕਰਨੀ ਬੜੀ ਔਖੀ। ਐਂ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਕਿਹੜਾ ਕਿਸੇ ਨੇ ਜਾਣਾ, ਕਿਹੜਾ ਕਿਸੇ ਨੇ ਯੂਜ਼ ਕਰਨਾ, ਫਿਰ ਕਰ ਲਾਂਗੇ, ਹੈ ਨਾ। ਬਹੁਤ ਘੋਲ ਹੁੰਦੀ ਉੱਪਰ ਸਫਾਈ ਕਰਨ ਦੀ। ਬਾਥਰੂਮ ਤਾਂ ਵਾਧੂ ਦਾ ਹੀ ਸਾਫ਼ ਕਰਨਾ ਪੈਂਦਾ, ਯੂਜ਼ ਕੋਈ ਕਰਦਾ ਨਹੀਂਗਾ। ਘਰ ਵੱਡੇ ਹੋ ਗਏ, ਟੱਬਰ ਛੋਟੇ ਹੋ ਗਏ, ਹੁਣ ਪਾ ਆਪਾਂ ਉਨਾ ਹੀ ਲੈਂਦੇ ਹਾਂ ਵੀ ਆਹ ਕਮਰੇ ਚਾਹੀਦੇ, ਨਾਲ ਵਾਸ਼ਰੂਮ ਵੀ ਚਾਹੀਦੇ ਨੇ, ਸਾਫ਼ ਸਫਾਈ ਵੀ ਫਿਰ ਨਾਲ ਹੀ ਚਾਹੀਦੀ ਹੁੰਦੀ। ਸਫਾਈ ਬਿਨਾਂ ਤਾਂ ਫਿਰ ਘਰ ਨਹੀਂ ਪਚਦਾ ਹੈਗਾ, ਕੀ ਕਰੀਏ। ਹਲਕੀ ਹਲਕੀ ਜਿਹੀ ਪ੍ਰੈਸ ਮਾਰੀ ਜਾਂਦੀ ਕੱਪੜਿਆਂ 'ਤੇ, ਜਮਾਂ ਨਾ ਪ੍ਰੈਸ ਕਰੋ ਫਿਰ ਉਹ ਬੁਰੀ ਹਾਲਤ ਜਿਹੀ ਲੱਗਦੀ ਕੱਪੜੇ ਨਾ, ਉਹੀ ਲੱਗਦੇ ਦੇਖਣ ਨੂੰ ਜਿਵੇਂ ਪਤਾ ਨਹੀਂ ਕਿੱਦੇ ਕਦੇ ਕੱਢ ਕੇ ਪਾਏ ਹੁੰਦੇ ਨੇਗੇ। ਪ੍ਰੈਸ ਨਾਲ ਥੋੜ੍ਹੇ ਵਧੀਆ ਲੱਗਣ ਲੱਗ ਜਾਂਦੇ ਨੇਗੇ। ਅਤੇ ਇੱਕ ਭੈਣ ਭੈਣ ਦਾ ਕਮੈਂਟ ਆਇਆ ਸੀ ਕਿ ਡੀ I Y store ਕਿੱਥੇ। ਕਈ ਭੈਣਾਂ ਨੇ ਪੁੱਛਿਆ ਡੀ I Y store ਕਿੱਥੇ ਆ। ਇਹ ਸਟੋਰ ਜਿਵੇਂ ਆਪਾਂ ਦੇਖੋ ਆਊਟਲੈਟ 'ਤੇ ਜਾਂਦੇ ਹਾਂ ਨਾ, ਜਿੱਥੇ ਸਾਰੇ ਆਹ ਬ੍ਰਾਂਡਸ ਦੇ ਸਟੋਰ ਹੁੰਦੇ ਨੇਗੇ, ਜਿਵੇਂ ਹੰਡਾਏ ਵੀ ਹੈਗਾ ਆਊਟਲੈਟ ਬਣਿਆ ਹੋਇਆ ਅਤੇ ਭੁੱਚੋ ਵੀ ਹੈਗਾ, ਅਤੇ ਹੋਰ ਸ਼ਹਿਰਾਂ 'ਚ ਕਿੱਥੇ ਕਿੱਥੇ ਬਣੇ ਮੈਨੂੰ ਪਤਾ ਨਹੀਂ, ਅਸੀਂ ਤਾਂ ਇੱਥੇ ਜਾਂਦੇ ਹੁੰਦੇ ਹਾਂ ਭੁੱਚੋ ਜਾਂ ਫਿਰ ਹੰਡਿਆਏ। ਅਤੇ ਇੱਦਾਂ ਆਊਟਲੈਟਸ 'ਤੇ ਸਟੋਰ ਬਣਿਆ ਹੁੰਦਾ ਗਾ, ਜਾਂ ਕਿਸੇ ਮੋਲ 'ਚ ਵੀ ਹੁੰਦਾ, ਜਿਵੇਂ ਕਿਸੇ ਸ਼ਹਿਰ 'ਚ ਕਿਤੇ ਮੋਲ ਆ ਹੈ ਨਾ, ਅਤੇ ਉਹ ਮੋਲ 'ਚ ਵੀ ਹੋਊਗਾ। ਤੁਸੀਂ ਇੱਥੋਂ ਪਤਾ ਕਰ ਸਕਦੇ ਹੋ ਬਸ, ਹੋਰ ਤਾਂ ਆਮ ਬਾਜ਼ਾਰ 'ਚ ਤਾਂ ਹੁੰਦਾ ਨਹੀਂ, ਜਾਂ ਮੋਲ 'ਚ ਹੋਊਗਾ ਜਾਂ ਤੁਹਾਨੂੰ ਆਊਟਲੈਟ 'ਤੇ ਮਿਲੂਗਾ। ਚਲੋ ਜੀ, ਮੈਂ ਫਟਾਫਟ ਕੱਪੜੇ ਪ੍ਰੈਸ ਕਰ ਲਾਂ। ਸੂਟ ਪਾਓ ਤਾਂ ਧੋਣੇ ਵੀ ਪੈਂਦੇ ਨੇ ਅਲੱਗ ਤੋਂ, ਪ੍ਰੈਸ ਵੀ ਕਰਨੇ ਪੈਂਦੇ ਨੇ, ਹੈ ਨਾ। ਨਾ ਪਾਓ ਤਾਂ ਹੰਢਦੇ ਨਹੀਂ ਹੈਗੇ, ਫਿਰ ਐਂ ਹੁੰਦਾ ਵੀ ਇੰਨੇ ਸੂਟ ਪਏ ਨੇ ਵੀ ਇਹਨਾਂ ਨੂੰ ਕਮੇ ਹੰਢਾਈਏ। ਫਿਰ ਜਿਹੜੇ ਘਰੇ ਪਾਉਣ ਵਾਲੇ ਨੇ ਉਹ ਤਾਂ ਘਰੇ ਹੀ ਪਾਏ ਜਾਂਦੇ ਨੇ, ਜਿਹੜੇ ਆਉਣ ਜਾਣ ਵਾਲੇ ਨੇ ਉਹ ਵੀ ਇੰਨਾ ਬੰਦਾ ਕਿੱਥੇ ਕੁ ਪਾ ਲੂ, ਕਿੱਥੇ ਆਊ ਜਾਊਗਾ ਰੋਜ਼। ਮੇਰੇ ਵਰਗਾ ਤਾਂ ਕਿਤੇ ਆਉਂਦਾ ਜਾਂਦਾ ਵੀ ਨਹੀਂ ਹੈਗਾ। ਕੀ ਕਹਿਣਾ ਮਹੀਨੇ 'ਚ ਇੱਕ ਦਿਨ ਦੋ ਦਿਨ ਕਿਤੇ ਆਉਣਾ ਜਾਣਾ ਪੈ ਜੇ, ਕਿੰਨੇ ਕੁ ਸੂਟ ਆਪਾਂ ਆਉਣ ਜਾਣ 'ਚ ਪਾ ਲਾਂਗੇ। ਹਾਲੇ ਘਰੇ ਤਾਂ ਫੇਰ ਵੀ ਪੈ ਜਾਣਗੇ, ਆਉਣ ਜਾਣ 'ਚ ਵੀ ਨਹੀਂ ਪੈਂਦੇ ਕੱਪੜੇ ਹੰਢਦੇ ਹੈਗੇ। ਇਸ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਸੂਟ ਮੈਂ ਹੰਢਾ ਲਾਂ। ਹਾਲੇ ਗਰਮੀ 'ਚ ਮੈਨੂੰ ਪਾਉਣੇ ਬਹੁਤ ਔਖੇ ਲੱਗਦੇ ਨੇ ਸੂਟ, ਬਹੁਤ ਮੈਨੂੰ ਗਰਮੀ 'ਚ ਸੂਟ ਰੱਖਣਾ ਬਹੁਤ ਔਖਾ ਲੱਗਦਾ, ਕੰਮ ਨਹੀਂ ਹੁੰਦਾ ਹੈਗਾ ਸੂਟ ਪਾ ਕੇ। ਉਦੋਂ ਐਂ ਹੁੰਦਾ ਵੀ ਕੰਫਰਟੇਬਲ ਜਿਹੇ ਟੀ ਸ਼ਰਟ ਪਜਾਮੇ ਹੋਣ, ਸਰਦੀ ਤਾਂ ਫਿਰ ਵੀ ਪਾਏ ਜਾਂਦੇ ਨੇ। ਇਸ ਕਰਕੇ ਮੈਂ ਹੁਣ ਵੱਧ ਤੋਂ ਵੱਧ ਸੂਟ ਪਾਉਂਦੀ ਹਾਂ ਵੀ ਇਹਨਾਂ ਨੂੰ ਮੌਕਾ ਦਈਏ ਪਾਉਣ ਦਾ। ਪੈਸੇ ਲਾ ਕੇ ਸਮਿਆ ਕੇ ਅੰਦਰ ਤਾਂ ਰੱਖ ਰੱਖੇ ਨੇ, ਪਰ ਕੱਢਾਂਗੇ ਕਦੋਂ, ਪਾਵਾਂਗੇ ਕਦੋਂ।
ਹੁਣ ਸ਼ਾਮ ਨੂੰ ਮੈਂ ਆ ਗਈ ਸੀ ਉੱਪਰ ਵਾਲੀ ਲੌਬੀ ਵਿੱਚ, ਮੈਂ ਕਰਨੀ ਸੀ ਡਸਟਿੰਗ। ਪਹਿਲਾਂ ਮੈਂ ਹੈਲਪਰ ਦੀ ਵੇਟ ਕਰ ਰਹੀ ਸੀ ਵੀ ਉਹਨੇ ਆਉਣਾ ਪੋਚਾ ਲਗਾਉਣ, ਵੀ ਜਦੋਂ ਉਹ ਉੱਪਰ ਝਾੜੂ ਪੋਚਾ ਕਰੂਗੀ ਮੈਂ ਅੰਦਰੋਂ ਡਸਟਿੰਗ ਕਰ ਦੂੰਗੀ। ਪਰ ਮੈਂ ਉਹਦੀ ਵੇਟ ਕਰਦੀ ਕਰਦੀ ਫਿਰ ਮੈਂ ਕਿਹਾ ਮੈਂ ਲੇਟ ਹੋ ਜਾਣਾ, ਮੈਂ ਚਾਹ ਵੀ ਪੀਣੀ, ਉਸ ਤੋਂ ਬਾਅਦ ਮੈਂ ਦਾਲ ਸਬਜ਼ੀ ਵੀ ਤਿਆਰੀ ਕਰਨੀ ਸ਼ਾਮ ਦੀ, ਵੀ ਮੈਂ ਉਹਦੀ ਵੇਟ ਕਰੂੰਗੀ ਮੈਂ ਲੇਟ ਹੋ ਜਾਣਾ, ਉਹਦਾ ਪਤਾ ਨਹੀਂ ਆਊਗੀ ਨਹੀਂ ਨਾ ਆਊਗੀ, ਕਈ ਵਾਰ ਉਹਨੂੰ ਕੰਮ ਹੋ ਜਾਂਦਾ ਫਿਰ ਨਹੀਂ ਆਉਂਦੀ। ਫਿਰ ਮੈਂ ਆਪਦੇ ਟਾਈਮ 'ਤੇ ਉੱਪਰ ਆ ਗਈ ਸੀਗੀ ਅਤੇ ਉੱਪਰ ਕਰਾਂਗੀ ਇੱਥੇ ਡਸਟਿੰਗ ਹਾਲ ਦੀ। ਕਾਫੀ ਟਾਈਮ ਬਾਅਦ ਵੀ ਇਹਦੀ ਵਾਰੀ ਆਉਂਦੀ ਆ, ਪਰ ਅੱਜ ਮੈਂ ਸੋਚਿਆ ਹੋਇਆ ਸੀ ਵੀ ਬੈੱਡ ਸ਼ੀਟਸ ਵੀ ਚੇਂਜ ਕਰੂੰਗੀ ਅਤੇ ਡਸਟਿੰਗ ਵੀ ਕਰ ਆਉਂਗੀ। ਊਂ ਤਾਂ ਇੰਨੀ ਜ਼ਿਆਦਾ ਡਸਟ ਨਹੀਂ ਆਉਂਦੀ, ਪਰ ਜਦੋਂ ਆਪਾਂ ਇੰਨੇ ਟਾਈਮ ਬਾਅਦ ਡਸਟਿੰਗ ਕਰਦੇ ਫਿਰ ਤਾਂ ਡਸਟ ਜਮ੍ਹਾਂ ਹੋ ਜਾਂਦੀ ਆ। ਅਤੇ ਟਰੈਡਮਿਲ ਪਿਆ ਸੀ, ਇਹਦੇ ਮੈਂ ਕਰ ਰਹੀ ਸੀ ਡਸਟਿੰਗ ਕਰਕੇ, ਚਲੋ ਇਹਨੂੰ ਫੋਲਡ ਕਰਕੇ ਰੱਖ ਦੂੰ। ਉਹ ਤਾਂ ਫੋਲਡ ਹੀ ਹੁੰਦਾ, ਪਰ ਮੈਨੂੰ ਲੱਗਦਾ ਮੈਂ ਕਦੇ ਠੰਡ ਵਿੱਚ ਯੂਜ਼ ਕਰਿਆ ਸੀਗਾ, ਵੋਕ ਕਰੀ ਸੀ ਮੈਂ ਇੱਕ ਦਿਨ ਬਾਹਰ ਠੰਡ ਸੀ, ਅਤੇ ਉਸ ਤੋਂ ਬਾਅਦ ਮੈਂ ਫੋਲਡ ਨਹੀਂ ਕਰਿਆ, ਵੋਕ ਕਰਕੇ ਮੈਂ ਥੱਕ ਗਈ, ਮੇਰੀ ਹਿੰਮਤ ਨਹੀਂ ਪਈ, ਇੱਕ ਤਾਂ ਹੈਵੀ ਬਹੁਤ, ਚੱਕਣਾ ਬਹੁਤ ਔਖਾ। ਅਤੇ ਉਸ ਕਰਕੇ ਮੈਂ ਸੋਚਿਆ ਵੀ ਚਲੋ ਐਂ ਰਹਿਣ ਦਿੰਦੇ, ਫੇਰ ਸਹੀ ਕਰ, ਵੀ ਸ਼ਾਇਦ ਕੱਲ੍ਹ ਨੂੰ ਮੈਂ ਦੁਬਾਰਾ ਫੇਰ ਵੋਕ ਕਰਾਂ, ਫਿਰ ਦੁਬਾਰੇ ਮੇਰੇ ਤੋਂ ਹੋਈ ਨਹੀਂ, ਬਹੁਤ ਜ਼ਿਆਦਾ ਹੈਵੀ ਹੈ, ਚੱਕਣਾ ਔਖਾ ਇਹ। ਅਤੇ ਇਹਨੂੰ ਫੋਲਡ ਕਰਕੇ ਰੱਖ ਦਿੰਦੇ ਹਾਂ। ਅਸੀਂ ਐਕਚੁਅਲੀ ਨਾ ਟਰੈਡਮਿਲ ਸੇਲ ਕਰਨਾ ਚਾਹੁੰਦੇ ਹਾਂ, ਪਰ ਜੇ ਕੋਈ ਸੇਲ 'ਤੇ ਕੋਈ ਦੇਖਣ ਵੀ ਆਉਂਦਾ ਨਾ, ਅਤੇ ਟਰੈਡਮਿਲ ਤਾਂ ਹਰ ਇੱਕ ਦੇ ਪਸੰਦ ਆ ਜਾਂਦਾ, ਕਿਉਂਕਿ ਟੋਪ ਮਾਡਲ ਟਰੈਡਮਿਲ ਹੈ ਇਹ, ਕਾਫੀ ਜ਼ਿਆਦਾ ਕੋਸਟਲੀ ਹੁੰਦਾ। ਅਤੇ ਅਗਲਾ ਕਹਿੰਦਾ ਸਾਨੂੰ ਬਿਲਕੁਲ ਸਸਤਾ ਮਿਲ ਜੇ, ਵੀ ਇਹ ਪੁਰਾਣਾ ਗਾ, ਠੀਕ ਆ ਪੁਰਾਣਾ ਚੀਜ਼ ਹੈ ਪਰ ਟੋਪ ਮਾਡਲ ਹੈ, ਵੀ ਅਸੀਂ ਇੰਨਾ ਪੁਰਾਣਾ ਅਸੀਂ ਇਹਨੂੰ ਊਈਂ ਸੁੱਟਣਾ ਨਹੀਂ ਚਾਹੁੰਦੇ ਹੈਗੇ, ਸਾਨੂੰ ਐਂ ਸਾਡੀ ਚੀਜ਼ ਦਾ ਮੁੱਲ ਮਿਲੇ, ਉਸ ਕਰਕੇ ਥੋੜ੍ਹਾ ਲੈਣ 'ਚ ਅਗਲਾ ਉਹ ਪਿੱਛੇ ਹਟ ਜਾਂਦਾ ਫਿਰ। ਬਾਕੀ ਤੁਸੀਂ ਕਿਸੇ ਨੇ ਲੈਣਾ ਹੋਵੇ ਤਾਂ ਲੈ ਸਕਦਾ ਗਾ ਨਾ। ਵੀਵਾ ਸੋਰੀ ਵੀਵਾ ਫਿਟਨੈਸ ਦਾ ਇਹ ਮਾਡਲ ਮਾਡਲ ਹੈ ਟੀ ਸੱਤ ਸੌ ਪਚਵੰਜਾ ਦਾ, ਸਰਚ ਕਰਕੇ ਤੁਸੀਂ ਦੇਖ ਸਕਦੇ ਹੋਗੇ। ਇੱਦਾਂ ਉੱਪਰ ਸੀ ਮੇਰਾ ਅੱਜ ਸ਼ਾਮ ਦਾ ਡਸਟਿੰਗ ਦਾ ਰੂਟੀਨ ਰੱਖਿਆ ਸੀ ਮੈਂ ਉੱਪਰ, ਕਿਉਂਕਿ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ ਇਹ ਕੰਮਾਂ ਨੂੰ, ਬਸ ਇੱਕ ਆਪਾਂ ਨੂੰ ਦਿਮਾਗ ਵਿੱਚ ਗੱਲ ਬਹਿ ਜਾਂਦੀ ਆ, ਇਹ ਮੈਂ ਕੰਮ ਕਰੂੰਗੀ ਮੇਰਾ ਇੰਨਾ ਟਾਈਮ ਲੱਗ ਜੂ, ਇਹ ਕੰਮ ਕਰੂੰ ਮੇਰਾ ਇੰਨਾ ਟਾਈਮ ਲੱਗ ਜੂ, ਪਰ ਜੇ ਆਪਾਂ ਕੰਮ ਕਰਨ ਲੱਗ ਜਾਓ ਨਾ ਫਿਰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਕੰਮ ਤਾਂ ਕਰੇ ਤੋਂ ਹੀ ਨਿਬੜਦੇ ਹੁੰਦੇ ਨੇ, ਸੋ ਇਕੱਲਾ ਸੋਚਣ ਨਾਲ ਨਹੀਂ, ਗੱਲਾਂ ਮਾਰਨ ਨਾਲ ਨਹੀਂ ਕੰਮ ਹੁੰਦੇ ਹੁੰਦੇ। ਅਤੇ ਬੈੱਡ ਸ਼ੀਟਸ ਮੈਂ ਚੱਕਤੀ, ਉਹ ਨਵੀਆਂ ਬੈੱਡ ਸ਼ੀਟਸ ਮੈਂ ਲਿਆਉਣੀਆਂ ਭੁੱਲ ਗਈ ਉੱਪਰ, ਫਿਰ ਮੈਂ ਕਿਹਾ ਚਲੋ ਫਿਰ ਸ਼ਾਮ ਨੂੰ ਦੁਬਾਰੇ ਫੇਰ ਵਿਛਾ ਦੂੰ ਜਾਂ ਕੱਲ੍ਹ ਨੂੰ ਉੱਪਰ ਵਿਛਾ ਦੂੰ, ਚਾਦਰਾਂ ਧੋਤੀਆਂ ਹੋਈਆਂ। ਅਤੇ ਉੱਪਰ ਕਰ ਦੇਣਾ ਡਸਟਿੰਗ, ਥੋੜ੍ਹਾ ਜਿਹਾ ਮਿਰਰ ਲੱਗਿਆ ਹੋਇਆ ਉੱਪਰ, ਇੱਕ ਟੇਬਲ ਬਣਿਆ ਹੋਇਆ ਅੱਗੇ ਵੈਨਿਟੀ, ਇਹਨੂੰ ਵਾਈਪ ਕਰ ਦੂੰਗੀ। ਡੇਲੀ ਡੇਲੀ ਮੇਰੇ ਤੋਂ ਡਸਟਿੰਗ ਨਹੀਂ ਹੁੰਦੀ, ਬਸ ਜਦੋਂ ਹੁੰਦੀ ਹੈ ਫਿਰ ਮੈਂ ਸਾਰੇ ਕਾਸੇ 'ਤੇ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਕਈ ਵਾਰ ਤਾਂ ਹੁੰਦਾ ਹੈਲਪਰ ਉੱਪਰ ਸਫਾਈ ਕਰ ਰਹੀ ਹੈ, ਵਿੰਡੋਸ ਵਗੈਰਾ ਕਲੀਨ ਕਰੇ, ਫਿਰ ਮੈਂ ਆ ਜਾਂਦੀ ਹਾਂ ਨਾਲ, ਹੈ ਨਾ, ਮੈਂ ਵੀ ਇੱਕ ਦੋ ਕੱਪੜੇ ਐਕਸਟਰਾ ਚੱਕ ਲਿਆਉਂਦੀ ਹਾਂ, ਉਦੋਂ ਮੈਂ ਸਾਫ਼ ਕਰ ਦਿੰਦੀ ਹਾਂ। ਫਿਰ ਜਿਹੜਾ ਵਾਸ਼ਰੂਮ ਬਣਿਆ ਹੋਇਆ ਬਾਹਰ ਉਹ ਵੀ ਕਲੀਨ ਕਰੂੰਗੀ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਸ਼ਾਮ ਨੂੰ ਮੈਂ ਖਾਣੇ ਵਿੱਚ ਬਣਾਈ ਸੀ ਮੂੰਗੀ ਮਸਰੀ ਯੈਲੋ ਦਾਲ, ਮੂੰਗੀ ਧੋਵੀਂ ਦਾਲ। ਅਤੇ ਇੱਧਰ ਬਣਾਏ ਨੇ ਕੱਪ ਕੇਕਸ। ਮੈਂ ਬਿਸਕਿਟ ਦਾ ਪਾਊਡਰ ਬਣਾਇਆ ਸੀ ਨਾ, ਪਾਊਡਰ ਬਣਿਆ ਹੋਵੇ ਤਾਂ ਕੱਪ ਕੇਕਸ ਪੰਜ ਮਿੰਟ 'ਚ ਹੀ ਬਣ ਜਾਂਦੇ ਨੇ। ਬਹੁਤ ਜ਼ਿਆਦਾ ਸੋਫਟ ਬਣਦੇ ਨੇ, ਮਾਈਕ੍ਰੋਵੇਵ ਵਿੱਚ ਬਣਾਏ ਨੇ, ਬਹੁਤ ਜ਼ਿਆਦਾ ਯਮੀ ਵੀ ਹੁੰਦੇ ਨੇ ਖਾਣ ਵਿੱਚ ਅਤੇ ਸੋਫਟ ਵੀ ਬਹੁਤ ਜ਼ਿਆਦਾ ਬਣਦੇ ਨੇ। ਅਤੇ ਬਹੁਤ ਹੀ ਕੁਇੱਕ ਜਿਹੀ ਰੈਸਪੀ ਹੈ, ਬੱਚੇ ਵੀ ਪਸੰਦ ਕਰਦੇ ਆ, ਮੈਨੂੰ ਵੀ ਅੱਛਾ ਲੱਗਦਾ, ਕੱਪ ਕੇਕ ਮੈਂ ਵੀ ਖਾਧਾ।
ਉਸ ਤੋਂ ਬਾਅਦ ਅਸੀਂ ਚਲੇ ਗਏ ਬਾਜ਼ਾਰ ਅਤੇ ਮੈਂ ਲੈਣੇ ਸੀ ਫੁੱਟਵੇਅਰ। ਫੁੱਟਵੇਅਰ ਲੈਣੇ ਸੀ ਫੋਰ ਮੈਰਿਜ ਹੈ ਨਾ, ਫੰਕਸ਼ਨ ਲਈ ਲੈਣੇ ਸੀ, ਪਾਰਟੀ ਵੇਅਰ ਹੀ ਚਾਹੀਦੀ ਸੀ ਫਿਰ। ਅਤੇ ਮੈਂ ਦੇਖ ਰਹੀ ਸੀ ਫੁੱਟਵੇਅਰ, ਮੈਨੂੰ ਫੁੱਟਵੇਅਰ ਇੱਕ ਸ਼ੋਪ 'ਤੇ ਬਿਲਕੁਲ ਪਸੰਦ ਨਹੀਂ ਆਏ ਅਤੇ ਫਿਰ ਅਸੀਂ ਦੂਸਰੀ ਸ਼ੋਪ 'ਤੇ ਗਏ, ਉੱਥੋਂ ਮੈਨੂੰ ਮਿਲੇ। ਪਤਾ ਨਹੀਂ ਮੈਨੂੰ ਕਿਉਂ ਨਹੀਂ ਪਸੰਦ ਆਏ ਅੱਜ। ਮੈਨੂੰ ਨਾ ਥੋੜ੍ਹੇ ਬਾਹਲੇ ਚਮਕਣੇ ਜਿਹੇ ਨਹੀਂ ਪਸੰਦ ਹੈਗੇ, ਵੀ ਮੋਤੀ ਸਿਤਾਰਿਆਂ ਜਿਹੇ ਲੱਗੇ ਹੋਣ, ਜ਼ਿਆਦਾ ਚਮਕ ਜਿਹੀ ਮਾਰਦੇ ਹੋਣ, ਮੈਨੂੰ ਉਹ ਨਹੀਂ ਪਸੰਦ। ਮੈਨੂੰ ਥੋੜ੍ਹੀ ਜਿਹੀ ਨਾ ਸੋਬਰ ਜਿਹੀ ਚੀਜ਼ ਪਸੰਦ ਆ, ਵੀ ਆਪਣੇ ਪਾਈ ਵੀ ਸੋਹਣੀ ਲੱਗੇ, ਸੋਬਰ ਲੁੱਕ ਵੀ ਹੋਵੇ, ਚਮਕ ਦਮਕ ਵੀ ਬਾਹਲੀ ਨਾ ਹੋਵੇ, ਮੈਨੂੰ ਉਹ ਚੀਜ਼ ਪਸੰਦ ਹੈ। ਬਾਕੀ ਆਪਦੇ ਪੈਰ ਦੇ ਅਕੋਰਡਿੰਗ ਹੁੰਦਾ। ਮੇਰੇ ਪੈਰ ਥੋੜ੍ਹਾ ਜਿਹਾ, ਮੇਰਾ ਪੈਰ ਚੌੜਾਈ 'ਚ ਹੈ, ਉਸ ਕਰਕੇ ਜਿਹੜਾ ਜ਼ਿਆਦਾ ਭੀੜਾ ਹੁੰਦਾ, ਜਿਹਦੇ ਵਿੱਚ ਪੈਰ ਸ਼ੇਪ ਇਹੋ ਜਿਹੀ ਹੁੰਦੀ ਹੈ ਨਾ, ਜ਼ਿਆਦਾ ਪਤਲੇ ਪੈਰ ਵਾਸਤੇ ਬਣਿਆ ਹੁੰਦਾ, ਉਹ ਮੈਂ ਪਾ ਨਹੀਂ ਸਕਦੀ। ਬਾਕੀ ਇਹ ਚੀਜ਼ ਵੀ ਦੇਖਣੀ ਹੁੰਦੀ, ਆਪਦਾ ਕੰਫਰਟ ਵੀ ਥੋੜ੍ਹਾ ਜਿਹਾ ਦੇਖਣਾ ਹੁੰਦਾ। ਉਹ ਤਾਂ ਪਾਰਟੀ ਵੇਅਰ ਜਿਹੜੇ ਹੁੰਦੇ ਨੇ ਫੁੱਟਵੇਅਰ, ਇਹ ਕੰਫਰਟ ਤਾਂ ਬਿਲਕੁਲ ਵੀ ਨਹੀਂ ਹੁੰਦੇ। ਆਪਾਂ ਕਹੀਏ ਵੀ ਇਹਨਾਂ 'ਚ ਕੰਫਰਟ ਹੁੰਦਾ, ਕੰਫਰਟ ਤਾਂ ਬਿਲਕੁਲ ਨਹੀਂ ਹੁੰਦੇ। ਠੀਕ ਆ, ਆਪਾਂ ਨੂੰ ਇੱਕ ਸਰਦਾ ਨਹੀਂ ਪਾਰਟੀਜ਼ 'ਚ ਪਾਏ ਬਿਨਾਂ ਵਾਲੇ ਫੁੱਟਵੇਅਰ। ਕੰਫਰਟ ਤਾਂ ਆਪਾਂ ਬਿਲਕੁਲ ਦੇਖ ਨਹੀਂ ਸਕਦੇ, ਪਰ ਫਿਰ ਵੀ ਥੋੜ੍ਹਾ ਜਿਹਾ ਆਪਾਂ ਕੰਫਰਟ ਵੀ ਦੇਖਣਾ ਹੁੰਦਾ ਵੀ ਜਿਹਦੇ ਵਿੱਚ ਮੇਰਾ ਪੈਰ ਠੀਕ ਰਹੇ। ਹੀਲ ਪਾਉਣੀ ਵੀ ਮੇਰੀ ਮਜਬੂਰੀ ਆ, ਹੁਣ ਤਾਂ ਮੇਰੇ ਤੋਂ ਹੀਲ ਨਹੀਂ ਪੈਂਦੀ, ਉਦੋਂ ਪਹਿਲਾਂ ਤਾਂ ਪਾ ਲਈ ਪਾ ਲਈ, ਉਹ ਵੀ ਇੱਕ ਮਜਬੂਰੀ ਬਣ ਜਾਂਦੀ ਪਾਰਟੀ ਫੰਕਸ਼ਨ 'ਚ ਪਾਉਣੀ। ਅਤੇ ਉਹ ਵੀ ਹੀਲ ਵੀ ਮੈਂ ਘੱਟ ਤੋਂ ਘੱਟ ਲੈਂਦੀ ਹੁੰਦੀ ਹਾਂ, ਬਸ ਮੀਡੀਅਮ ਜਿਹੀ ਹੀਲ ਲੈਂਦੀ ਹਾਂ, ਬਹੁਤ ਜ਼ਿਆਦਾ ਹੀਲ ਨਹੀਂ ਲੈਂਦੀ, ਨਹੀਂ ਫਿਰ ਬੈਕ 'ਤੇ ਵੀ ਆਪਣੇ 'ਤੇ ਅਸਰ ਪੈਂਦਾ।
ਮੈਂ ਆਹ ਵਾਲੇ ਪਾਰਟੀ ਵੇਅਰ ਸੈਂਡਲ ਲੈ ਕੇ ਆਈ ਹਾਂ। ਬਸ ਮੈਂ ਇੰਨੀ ਕੁ ਹੀਲ ਲੈਣੀ ਸੀ। ਆਹ ਹੀਲ ਬਰੋਡ ਹੈ, ਕੰਫਰਟੇਬਲ ਹੈ ਤੁਰਨ ਵਿੱਚ, ਖੜ੍ਹੇ ਹੋਣ ਵਿੱਚ, ਅਤੇ ਲੁੱਕ ਵਾਈਜ਼ ਵੀ ਠੀਕ ਨੇ। ਬਹੁਤ ਜ਼ਿਆਦਾ ਚਮਕਣੇ ਦਮਕਣੇ ਨਹੀਂ ਹੈਗੇ, ਉਹ ਮੈਨੂੰ ਚੰਗੇ ਲੱਗਦੇ। ਜਿਹਦੇ ਉੱਤੇ ਜ਼ਿਆਦਾ ਮੋਤੀਆਂ ਸਿਤਾਰੇ ਜਿਹੇ ਲੱਗੇ ਹੋਣ, ਜ਼ਿਆਦਾ ਚਮਕਣੇ ਜਿਹੇ ਹੋਣ, ਉਹ ਨਹੀਂ ਵਧੀਆ ਲੱਗਦੇ ਮੈਨੂੰ। ਥੋੜ੍ਹੀ ਸੋਬਰ ਚੀਜ਼ ਪਸੰਦ ਆ। ਪਾਰਟੀ ਵੇਅਰ ਸੂਟਸ ਨਾਲ ਮੈਚ ਕਰਨਗੇ। ਬਹੁਤ ਜ਼ਿਆਦਾ ਗੋਲਡਨ ਗੋਲਡਨ ਵੀ ਨਹੀਂ ਹੈਗੇ ਵੀ ਜਿਵੇਂ ਇੱਕਦਮ ਗੋਲਡਨ ਲੁੱਕ ਮਾਰਦੇ ਨੇ, ਉਹ ਵੀ ਨਹੀਂ ਹੈਗੇ। ਠੀਕ ਆ, ਅੱਛੇ ਲੱਗੇ ਮੈਨੂੰ। ਜਿਹੜੇ ਉੱਥੇ ਪਏ ਸੀ ਉਹਨਾਂ 'ਚ ਅੱਛੇ ਲੱਗੇ, ਪਰ ਮੇਰੇ ਮਨ ਨੂੰ ਸਟਿਲ ਹੰਡਰਡ ਪਰਸੈਂਟ ਹਜੇ ਵੀ ਨਹੀਂ ਜਚੇ ਹੈਗੇ। ਬਾਕੀ ਦਵਿੰਦਰ ਕਹਿੰਦੇ ਲੈ ਲੈ, ਇਦੋਂ ਵਧੀਆ ਹੁਣ ਤੈਨੂੰ ਕੀ ਮਿਲੂਗਾ। ਦੋ ਸ਼ੋਪਸ 'ਤੇ ਟਰਾਈ ਕੀਤਾ, ਲੁੱਕ ਅੱਛੀ ਹੈ, ਕੰਫਰਟੇਬਲ ਨੇ ਪਾਉਣ ਵਿੱਚ, ਹੀਲ ਵਧੀਆ। ਇਦੋਂ ਜ਼ਿਆਦਾ ਹਾਈ ਹੀਲ ਮੈਂ ਨਹੀਂ ਪਾ ਸਕਦੀ। ਹੀਲ ਤਾਂ ਮੈਥੋਂ ਪੈਂਦੀ ਨਹੀਂ। ਚਲੋ ਠੀਕ ਆ, ਪਾਰਟੀ ਵੇਅਰ ਸੂਟਸ ਨਾਲ ਆਪਾਂ ਨੂੰ ਪਾਉਣੀ ਪੈਂਦੀ ਹੈ, ਮਜਬੂਰੀ ਹੋ ਜਾਂਦੀ ਹੈ ਨਾ, ਸੂਟ ਦੀ ਲੁੱਕ ਅੱਛੀ ਆਉਣ ਲੱਗ ਜਾਂਦੀ ਹੈ। ਆਹ ਮੇਰੇ ਫੁੱਟਵੇਅਰਸ ਨੇ।
ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।